ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਮਿੱਤਰੋ, ਅੱਜ ਪੈਂਦਾ ਏ ਮੀਂਹ ਤੇ ਅੱਜ ਆਪਾਂ ਕਰਾਂਗੇ ਕਬੂਤਰਾਂ ਦੀ deworming, ਕਿਉਂਕਿ ਬਾਜ਼ੀਆਂ ਨੇੜੇ ਆ ਗਈਆਂ, ਲਾਗ ਪਾਸ ਦੋ ਚਾਰ ਹੈਗੀਆਂ ਏ। ਜੇ ਹੋ ਗਈਆਂ ਉਹ ਬਾਜ਼ੀਆਂ ਵੇ ਤਾਂ ਵਿੱਚ ਦੋ ਕੁ ਕੈਂਸਲ ਵੀ ਹੋ ਗਈਆਂ। ਜੇ ਹੋ ਗਈਆਂ ਬਾਜ਼ੀਆਂ ਮਿੱਤਰੋ, ਕਬੂਤਰ ਆਪਣੇ ਕੱਢੇ ਵੇ ਆ, ਪਾਣੀਆਂ ਤੇ ਲਾ ਕੇ ਇੱਕ ਅੱਧਾ ਬਾਜ਼ੀ ਛੱਡ ਦਾਂਗੇ, ਟਾਈਮ ਪਾਸ ਸ਼ੁਗਲ ਮੇਲਾ ਹੋ ਜਾਊਗਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਬੂਤਰ ਹੈ। ਪੰਜ ਕਬੂਤਰ ਹੈ, ਪੰਜਾਂ ਦੀ deworming ਕਰਨੀ ਹੈ ਤੇ ਦਿਖਾਉਂਦੇ ਆ ਮਿੱਤਰੋ ਤੁਹਾਨੂੰ। ਲਓ ਜੀ ਮਿੱਤਰੋ, ਇਹ ਹੈ ਬੱਚੇ, ਬੱਚਿਆਂ ਨੂੰ ਪਾਣੀ ਪੂਣੀ ਰੱਖਦੇ ਆ ਇਹ ਤੇ ਬੈਠੇ ਆ ਆਰਾਮ ਤੇ। ਤੇ ਦੇਖਦੇ ਆ ਮਿੱਤਰੋ, ਨੀਚੇ ਕਬੂਤਰੀਆਂ ਵੀ ਬੈਠੀਆਂ ਦੋ, ਜੇ ਉਹਨਾਂ ਦੇ ਵੀ ਦਾਣੇ ਨਾ ਹੋਏ ਉਹਨਾਂ ਦੀ ਵੀ deworming ਕਰ ਦੇਣੀ ਨਾਲ ਦੀ ਨਾਲ ਹੀ। ਤੇ ਬਾਕੀ ਇਹ ਹੈ ਜੀ ਉਹ ਪੰਜ ਕਬੂਤਰ ਜਿਨ੍ਹਾਂ ਦੀ deworming ਕਰਨੀ ਹੈ, ਪਹਿਲਾਂ ਇਹਨਾਂ ਨੂੰ ਗੁੜ ਦੇ ਦਾਂਗੇ, ਫਿਰ ਦਸ ਕੁ ਮਿੰਟ ਬਾਅਦ ਲਾਉਂਦੇ ਆ ਦਵਾਈ ਇਹਨਾਂ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਮਿੱਤਰੋ। ਬਾਕੀ ਮੀਂਹ ਬਹੁਤ ਪਿਆ ਅੱਜ, ਅੱਜ ਕੱਲ੍ਹ ਦਾ ਹੀ ਪੈ ਰਿਹਾ ਹੈ ਤਕਰੀਬਨ। ਕੱਲ੍ਹ ਬਾਰਾਂ ਵਜੇ ਪੂਰਾ ਤੇਜ਼ ਪਿਆ, ਉਸ ਤੋਂ ਬਾਅਦ ਮੁੜ ਕੇ ਫਿਰ ਝੜੀ ਜਿਹੀ ਲੱਗੀ ਵੀ ਹੈ, ਸਾਰੀ ਰਾਤ ਹੋ ਗਈ ਪੈਂਦੇ ਨੂੰ ਤੇ ਹੁਣ ਥੋੜ੍ਹਾ ਜਿਹਾ ਹਟਿਆ ਏ, ਹਜੇ ਵੀ ਕਿਸੇ ਗਿਆ ਨਹੀਂ, ਆ ਜਾਊਗਾ ਦੁਬਾਰੇ। ਤੇ ਬਹੁਤ ਮੀਂਹ ਪਿਆ ਅੱਜ। ਤੇ ਬਾਕੀ ਮਿੱਤਰੋ ਇਹਨਾਂ ਨੂੰ ਦੇ ਦਈਏ ਗੁੜ ਤੇ ਕਰਦੇ ਆ ਇਹਨਾਂ ਦੀ deworming. ਹਾਂਜੀ ਲੋ ਬਾਈ ਮਿੱਤਰੋ, ਕਬੂਤਰਾਂ ਨੂੰ ਦੇ ਤੇ ਆਏ ਗੁੜ, ਬਸ ਦਵਾਈ ਤੋੜ ਲਈ ਹੈ ਛੇ ਕਬੂਤਰਾਂ ਦੀਆਂ, ਛੇ ਅੱਧੀ ਅੱਧੀ ਗੋਲੀਆਂ, ਤੇ ਬਸ ਦੇ ਕੇ ਇਹਨਾਂ ਨੂੰ ਬਿਠਾਉਂਦੇ ਆ ਤੇ ਦੇਖਦੇ ਆ ਮਲੱਪ ਕੱਢਦੇ ਆ ਕਿ ਨਹੀਂ। ਕੱਲ੍ਹ ਦੇ ਭੁੱਖੇ ਰੱਖੇ ਵੇ ਆਪਾਂ, ਦਾਣੇ ਪਾਏ ਨਹੀਂ, ਘੱਟ ਪਾਏ ਸੀ। ਬਾਕੀ ਪਾਣੀ ਪਿਆ ਏ, ਬਸ ਦੇ ਕੇ ਫਿਰ ਬਿਠਾਉਂਦੇ ਆ ਮਿੱਤਰੋ ਕਬੂਤਰਾਂ ਨੂੰ, ਦੇਖਦੇ ਆ। ਤੇ ਜੇ ਮੌਸਮ ਸਾਫ਼ ਹੋ ਗਿਆ ਤੇ ਬੱਚੇ ਵੀ ਉਡਾ ਦਾਂਗੇ। ਤੇ ਬਾਕੀ ਦਿੰਦੇ ਆ ਫਿਰ ਮਿੱਤਰੋ ਇਹਨਾਂ ਨੂੰ ਦਵਾਈ ਮਲੱਪਾਂ ਦੀ ਤੇ ਦੇਖਦੇ ਆ ਕੀੜੇ ਕੱਢਦੇ ਆ ਕਿ ਨਹੀਂ। ਤੇ ਲਓ ਬਾਈ ਮਿੱਤਰੋ, ਲੱਗੇ ਆ ਦੇਣ ਹੁਣ ਮਲੱਪਾਂ ਦੀ ਦਵਾਈ, ਦੇਖਦੇ ਆ ਕੱਢਦੇ ਆ ਮਲੱਪ ਕਿ ਨਹੀਂ। ਦੇ ਦਈਏ ਮਿੱਤਰੋ, ਇਕੱਲੇ ਹੈਗੇ ਆ ਆਪਾਂ, ਇੱਕ ਇੱਕ ਕਰਕੇ ਸਭ ਨੂੰ। ਤੇ ਲਓ ਬਾਈ ਮਿੱਤਰੋ, ਸਾਰਿਆਂ ਨੂੰ ਮਲੱਪਾਂ ਦੀ ਦਵਾਈ ਲੱਗ ਗਈ ਐ। ਤੇ ਕਰੋ ਚੈੱਕ ਕਬੂਤਰ, ਇਹ ਚਾਪ ਤਾਂ ਇੱਕ ਕੱਲੀ ਝਾੜ ਗਿਆ ਏ, ਬਸ ਇਹਨੂੰ ਤਾਂ ਲਾਤੀ ਐ, ਇਹਨੂੰ ਛੱਡ ਦਾਂਗੇ ਉੱਪਰ ਖੁੱਡੇ 'ਚ। ਤੇ ਬਾਕੀ ਚੈੱਕ ਕਰੋ ਮਿੱਤਰੋ, ਕੋਈ ਮਲੱਪ ਨਹੀਂ ਹੈ ਟਰੇ 'ਚ, ਕੋਈ ਕੁਛ ਨਹੀਂ ਹੈ। ਤੇ ਬਾਕੀ ਜੋ ਰਿਜ਼ਲਟ ਆਊਗਾ ਤੁਹਾਡੇ ਸਾਹਮਣੇ ਆਊਗਾ ਅੱਜ, ਕਰੋ ਚੈੱਕ। ਬਾਕੀ ਮਿੱਤਰੋ ਕਮੈਂਟ ਕਰਕੇ ਦੱਸਿਓ ਕਿਹੜਾ ਕਬੂਤਰ ਇਹਨਾਂ ਪੰਜਾਂ 'ਚੋਂ ਵਧੀਆ ਲੱਗਿਆ। ਉਹ ਤਾਂ ਪਿੱਛੇ ਢਾਂਗੀ ਵਾਲਾ, ਛਤਰੀ ਵਾਲਾ, ਤੇ ਬਾਕੀ ਇਹ ਪੰਜਾਂ 'ਚੋਂ ਦੱਸਿਓ ਕਿਹੜਾ ਚੰਗਾ ਲੱਗਿਆ ਕਮੈਂਟ ਕਰਕੇ ਜ਼ਰੂਰ। ਇਹ ਇਹ ਅਤੇ ਪਿੱਛੇ ਵਾਲਾ, ਇਹ ਦੋ ਭਰਾ ਏ।
ਬਾਕੀ ਇਹ ਇਕੱਲੇ ਇਕੱਲੇ ਹੈ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਲੱਗ ਗਈ ਮਤਲਬ ਪਾਣੀ ਦਵਾਈ ਤੇ ਪਾਣੀ ਰੱਖਦੇ ਆਪਾਂ ਨੀਚੇ ਬੱਚਿਆਂ ਨੂੰ, ਇਹਨਾਂ ਨੇ ਵੀ ਪਾਣੀ ਪੀ ਲਿਆ। ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ, ਬੋਤਲ 'ਚ ਪਾ ਲਈਏ ਸਰੋਂ ਬੱਚਿਆਂ ਨੂੰ ਦੇਣ ਲਈ। ਤੇ ਮੀਂਹ ਹਟਿਆ ਵਾ ਏ, ਫਟਾਫਟ ਜਾ ਕੇ ਮਿੱਤਰੋ ਦਾਣੇ ਪਾ ਦਈਏ ਤੇ ਚੱਲਦੇ ਆ ਹੁਣ ਮਿੱਤਰੋ ਉੱਪਰ। ਤੇ ਲੋ ਬਈ ਮਿੱਤਰੋ, ਆ ਗਏ ਆ ਉੱਪਰ ਹੁਣ ਕਬੂਤਰਾਂ ਕੋਲੇ ਤੇ ਕਰ ਦਈਏ ਬੋਰਡ ਸਾਈਡ ਤੇ। ਠੀਕ ਹੈ ਜੀ, ਕਰਤੇ ਬੋਰਡ ਸਾਈਡ ਤੇ। ਤੇ ਬਾਕੀ ਖੁੱਡਾ ਦੇਖ ਲਈਏ, ਬੱਛੜ ਬੁੱਛੜ ਕਿੱਥੇ ਤੋਂ ਗਈ ਨਹੀਂ, ਓਕੇ ਹੈ। ਟਰੇ ਵੀ ਕਰ ਦਈਏ ਸਾਈਡ ਤੇ। ਤੇ ਬਾਕੀ ਖੋਲਦੇ ਆ ਮਿੱਤਰੋ ਹੁਣ ਡੋਲੀ ਵਾਲੇ ਕਬੂਤਰਾਂ ਨੂੰ ਬਾਹਰ। ਠੀਕ ਹੈ ਜੀ, ਆ ਜੂਗੇ, ਆਪਣਾ ਦਾਣਾ ਪਾਣੀ ਖਾਉਂਗੇ ਤੇ ਮੌਜਾਂ ਮਨਾਉਂਗੇ। ਲੋ ਜੀ, ਤੇ ਕਰ ਦਈਏ ਮਿੱਤਰੋ ਹੁਣ ਜਿੰਦੇ ਜਿੰਦੇ ਖੋਲ ਦਈਏ, ਦੇਖ ਲਈਏ ਖੁੱਡੇ 'ਚ ਪਾਣੀ ਪੂਣੀ ਇਹਦੇ 'ਚ ਹੈ ਤਾਂ ਹੈ ਨਹੀਂ ਲੱਗਦਾ ਵੈਸੇ, ਬਾਕੀ ਦੇਖ ਲਾਂਦੇ ਆ ਇੱਕ ਵਾਰ। ਲੋ ਵੀ ਮਿੱਤਰੋ, ਖੋਲਤੇ ਆ ਕਬੂਤਰ ਬਾਹਰ ਡੋਲੀਆਂ ਵਾਲੇ ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ ਮਿੱਤਰੋ ਬੋਤਲ ਨਾਲ। ਤੇ ਪਹਿਲਾਂ ਤੁਹਾਨੂੰ ਅੰਦਰ ਇੱਕ ਵਾਰ ਨਿਗਾਹ ਮਰਾ ਦਈਏ। ਅੰਦਰ ਮਿੱਤਰੋ ਪੂਰਾ ਪਿਆ ਏ ਸੁੱਕਾ, ਇੱਧਰ ਬਾਛੜ ਬੁੱਛੜ ਜੀ ਆਈ ਵੀ ਪਹਿਲਾਂ ਦੀ, ਇੱਥੇ ਆਪਾਂ ਬਾਲਟੀ ਰੱਖ ਦਿੰਦੇ ਆ, ਬਾਕੀ ਖੁੱਡਾ ਸੁੱਕਾ ਏ। ਤੇ ਬੈਠੇ ਆ ਆਪਣੇ ਕਬੂਤਰ ਰੁੱਕ ਕੇ, ਉਹ ਦੇਖੋ ਕਿਵੇਂ ਕਰ ਰਿਹਾ ਕਬੂਤਰ। ਤੇ ਬਾਕੀ ਇੱਧਰ ਵੀ ਮਿੱਤਰੋ ਦਾਣਾ ਪਾਣੀ ਪਾ ਕੇ ਪਾਣੀ ਸਾਫ਼ ਕਰ ਦਈਏ ਤੇ ਬੱਲਬ ਕਰ ਦਈਏ ਬੰਦ, ਖੋਲ ਦਈਏ ਇਹ ਵੀ ਡੋਲੀ ਦੀ ਤਾਕੀ ਤੇ ਬੱਚਿਆਂ ਨੂੰ ਚੋਗਾ ਦੇ ਦਈਏ ਤੇ ਇਹਨਾਂ ਨੂੰ ਵੀ ਕਬੂਤਰਾਂ ਨੂੰ ਦਾਣੇ ਪਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਵੀ ਮਿੱਤਰੋ, ਤੇ ਇਹ ਹੈ ਜੀ ਦੋ ਬੱਚੇ ਆਪਣੇ ਡੱਬੇ ਦੇ, ਆਹ ਡੱਬੇ ਦੇ, ਤੇ ਕਬੂਤਰੀ ਇਹਦੇ ਨਾਲ ਇਹ ਲੱਗੀ ਵੀ ਜਿਹੜੀ ਰੋਡ ਚੁਗਦੀ ਹੈ। ਤੇ ਇਹਨਾਂ ਨੂੰ ਫੀਡ ਦੇ ਦਈਏ ਮਿੱਤਰੋ ਹੱਥ ਨਾਲ ਸਰੋਂ ਬੋਤਲ 'ਚ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਬਾਕੀ ਸਾਰਿਆਂ ਨੂੰ ਐਵੇਂ ਇੱਕ ਇੱਕ ਕਰਕੇ ਦੇ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਪੋਟੇ ਭਰ ਜੂਗੇ ਇਹਨਾਂ ਦੇ, ਓਕੇ ਹੋ ਜੂਗੇ ਪੂਰੇ। ਲੋ ਬਈ ਮਿੱਤਰੋ, ਬੱਚਿਆਂ ਦੇ ਹੋ ਗਏ ਆ ਪੋਟੇ ਫੁੱਲ। ਠੀਕ ਹੈ ਜੀ, ਇਹਨਾਂ ਦੇ ਮਾਂ-ਬਾਪ ਦੇ ਚੋਗਾ ਦੇਣ ਤੋਂ ਪਹਿਲਾਂ ਹੀ ਆਪਾਂ ਨੇ ਫੁੱਲ ਕਰਤੇ ਐ ਤੇ ਮਾਂ-ਬਾਪ ਦਾਣਾ ਖਾ ਕੇ ਜਦੋਂ ਇਹਨਾਂ ਨੂੰ ਲੋੜ ਹੋਈ ਹੋਰ ਦੇ ਦੇਣਗੇ ਚੋਗਾ। ਬਾਕੀ ਬੈਠਣ ਦੋ ਇਹਨਾਂ ਨੂੰ। ਅੰਦਰ ਵਾਲੇ ਖੁੱਡਿਆਂ 'ਚ ਵੀ ਜਿਹੜੇ ਦੋ ਚਾਰ ਬੱਚੇ ਹੈਗੇ ਉਹਨਾਂ ਨੂੰ ਵੀ ਦੇ ਦਈਏ ਮਿੱਤਰੋ ਚੋਗਾ। ਲੋ ਬਈ ਮਿੱਤਰੋ, ਤੇ ਇੱਧਰ ਇੱਕ ਬੱਚਾ ਏ, ਇੱਕ ਇਹਦਾ ਮਰ ਗਿਆ ਤਾਂ ਨਾਲ ਦਾ। ਇਹ ਬਹੁਤ ਸੋਹਣੀ ਗਰੋਥ ਕਰ ਰਿਹਾ, ਦੋ ਦਿਨ ਦਾ ਹਲੇ ਬੱਚਾ ਹੈ, ਤਿੰਨ ਦਿਨ ਦਾ। ਤੇ ਬਾਕੀ ਇਹ ਬੱਚਾ ਆਪਾਂ ਨੇ ਉੱਪਰ ਸ਼ਿਫਟ ਕਰਤੇ ਸੀ।
ਪੇਟੀ ਝਾਲਰ ਵਾਲਾ, ਚਿੜੀ ਵਾਲਾ, ਠੀਕ ਹੈ ਜੀ। ਤੇ ਬਾਕੀ ਹੋਰ ਬੱਚੇ ਨਿਕਲ ਗਏ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੂਸਰੀ ਸਾਈਡ ਹੈ ਉਹ ਖੁੱਡੇ 'ਚ। ਤੇ ਇਹਨਾਂ ਨੂੰ ਖਾਣ ਦੋ ਹਲੇ ਦਾਣੇ, ਫਿਰ ਇਹ ਦਾਣੇ ਚੱਕ ਕੇ ਰੱਖ ਦਾਂਗੇ ਅੰਦਰ। ਇੱਧਰ ਵੀ ਦਿਖਾਉਂਦੇ ਆ ਤੁਹਾਨੂੰ ਮਿੱਤਰੋ ਬੱਚੇ। ਸਰਿੰਜ ਰੱਖ ਦੀ ਅੰਦਰ। ਲੋ ਬਈ ਮਿੱਤਰੋ, ਇੱਕ ਬੱਚਾ ਹੈ, ਦੋ ਬੱਚੇ ਹੈਗੇ ਇਹਦੇ। ਲੋ ਜੀ, ਕਰੋ ਚੈੱਕ। ਠੀਕ ਹੈ ਜੀ। ਬਾਕੀ ਇਹਨਾਂ ਨੂੰ ਚੋਗਾ ਦੇ ਤੇ ਆਪਾਂ ਨੇ, ਠੀਕ ਹੈ। ਤੇ ਇੱਧਰ ਹੈ ਇੱਕ ਬੱਚਾ, ਇਹ ਥੋੜਾ ਜਿਹਾ ਇੱਕ ਅੱਧੇ ਦਿਨ ਤੱਕ ਹਲੇ ਇਹਦੇ ਮਾਪੇ ਦੇ ਰਹੇ ਇਹਨੂੰ ਚੋਗਾ। ਇਹ ਅੱਜ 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 ਕੱਲ ਦਾ ਦਿਨ ਇੱਥੇ ਰੱਖਾਂਗੇ ਤੇ ਇਹ ਬੱਚੇ ਨੂੰ ਵੀ ਚੱਕ ਕੇ ਉਹ ਦੂਸਰੀ ਸਾਈਡ ਉੱਥੇ ਟੋਕਰੀ 'ਚ ਕਰ ਦਾਂਗੇ, ਉਹੀ ਪਾਲ ਦੂੰਗੇ ਦੋ ਬੱਚੇ, ਤੇ ਇਹ ਜੋੜੀ ਆਪਣੀ ਫ੍ਰੀ ਹੋ ਜੂਗੀ। ਤੇ ਇਹਨੇ ਹਲੇ ਅੰਡਾ ਧਰਿਆ ਵਾ ਇਹ। ਉਹ ਜਿਹੜਾ ਉੱਧਰ ਦੂਸਰੇ ਖੁੱਡੇ 'ਚ ਬੱਚਾ ਕੱਢਿਆ ਵਾ, ਉਹ ਇਹੀ ਜੋੜੀ ਦਾ ਏ ਮਿੱਤਰੋ। ਤੇ ਇਹਨੇ ਇਸ ਵਾਰ ਇੱਕੇ ਅੰਡਾ ਦਿਆ। ਕਰੋ ਚੈੱਕ। ਬਾਕੀ ਬਸ ਇਹ ਵੀ ਜੋੜੀ ਤੋੜ ਦਾਂਗੇ, ਇੱਕ ਜੋੜੀ ਇਹ ਟੁੱਟ ਜੂਗੀ, ਦੋ ਦੋ ਜੋੜੀਆਂ ਆਪਣੀਆਂ ਫ੍ਰੀ ਹੋ ਜੂਗੀਆਂ। ਇਹ ਬੱਚੇ ਭਲੇ ਤੇ ਇਹ ਵੀ ਟੁੱਟ ਜੂਗੀ ਜੋੜੀ, ਤਿੰਨ। ਤੇ ਇਹ ਜੋੜੀ ਬਸ ਹੁਣ ਬੱਚੇ ਚੱਕ ਕੇ ਇਹ ਵੀ ਤੋੜ ਦੇਣੀ, ਚਾਰ ਜੋੜੀਆਂ ਆਪਣੀਆਂ ਫ੍ਰੀ ਹੋ ਜੂਗੀਆਂ। ਬਾਕੀ ਬੱਚੇ ਇਹ ਕੱਢੇ ਵੇ ਐ, ਇਹ ਇਹਨਾਂ ਦੇ ਦੋ ਬੱਚੇ ਹੋਰ ਲਵਾਂਗੇ ਤੇ ਇਹਦੇ ਲੈਣੇ ਆਪਾਂ ਨੇ ਚਾਰ ਬੱਚੇ। ਇਹਦੇ ਅੰਡੇ ਪਾਸ ਕਰਾਂਗੇ ਹੁਣ ਅੱਗੇ, ਜੇ ਕਿਸੇ ਹੋਰ ਨੇ ਧਰੇ ਹੋਏ ਤੇ, ਨਹੀਂ ਤਾਂ ਇਹਦੇ ਨੀਚੇ ਹੀ ਪਲਵਾਉਣੇ ਪੈਣੇ ਝੋਟੀ ਦੇ। ਲਓ ਜੀ, ਬਾਕੀ ਇਹ ਹੈ ਕਬੂਤਰ। ਤੇ ਚੱਲਦੇ ਹੁਣ ਮਿੱਤਰੋ ਨੀਚੇ, ਉੱਪਰ ਹੋ ਗਿਆ ਆਪਣਾ ਕੰਮ ਖਤਮ। ਹਾਂਜੀ, ਲਓ ਬਈ ਮਿੱਤਰੋ, ਆ ਗਏ ਜੀ ਕਬੂਤਰਾਂ ਕੋਲੇ ਤੇ ਮੌਸਮ ਹੋ ਗਿਆ ਥੋੜਾ ਜਿਹਾ ਸਾਫ਼। ਪਾਣੀ ਡੋਲ ਕੇ ਉਡਾਉਂਦੇ ਆ ਮਿੱਤਰੋ ਬੱਚਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ। ਤੇ ਵਿੱਚ ਦੋ ਕਬੂਤਰੀਆਂ ਏ ਤੇ ਮਲੱਪਾਂ ਦੀ ਦਵਾਈ ਲਾਈ ਸੀ, ਦੇਖ ਲਈਏ ਮਿੱਤਰੋ ਇਹਨਾਂ ਨੇ ਮਲੱਪ ਕੱਢੇ ਕਿ ਨਹੀਂ। ਲੱਗਦਾ ਤਾਂ ਹੈ ਨਹੀਂ ਵੀ ਕੱਢੇ ਐ। ਕਰੋ ਚੈੱਕ ਬਾਈ, ਮਲੱਪ ਮਲੁੱਪ ਇਹਨਾਂ ਦੇ ਹੈ ਨਹੀਂ ਤੇ ਕੋਈ ਚੱਕਰ ਨਹੀਂ। ਦੇਖਦੇ ਆ ਹਲੇ ਮਿੱਤਰੋ ਜੇ ਕੱਢਦੇ ਆ ਕਿ ਨਹੀਂ। ਇੱਕ ਵਾਰ ਪਾਣੀ ਥੋੜਾ ਜਿਹਾ ਹੋਰ ਦੇ ਦਿੰਦੇ ਆ, ਪੰਜ ਪੰਜ ਦਸ ਦਸ ਐਮ ਐਲ। ਤੇ ਬਾਕੀ ਕਬੂਤਰ ਉਡਾ ਦਈਏ ਮਿੱਤਰੋ, ਹੁਣ ਇਹ ਬੱਚੇ ਉੜੀ ਜਾਉਂਗੇ, ਕੱਢ ਦਈਏ ਇਹ ਹੁਣ ਕਬੂਤਰ। ਲੋ ਵੀ ਮਿੱਤਰੋ, ਇਹਨਾਂ ਦੀ deworming ਕਰੀ ਅੱਜ ਕਬੂਤਰਾਂ ਦੀ, ਕਰੋ ਚੈੱਕ। ਠੀਕ ਹੈ ਜੀ। ਤੇ ਗੰਦੀਆਂ ਗੰਦੀਆਂ ਜਿਹੀਆਂ ਬਿੱਠਾਂ ਮਾਰਦੇ ਆ, ਮਲੱਪ ਕੱਢੇ ਹੀ ਨਹੀਂ ਇਹਨਾਂ ਨੇ, ਆਪਾਂ ਨੇ ਲਾਈ ਇਹਨਾਂ ਨੂੰ ਬਾਹਰ ਵਾਲੀ ਗੋਲੀ। ਠੀਕ ਹੈ ਜੀ। ਤੇ ਬਾਕੀ ਬੱਚੇ ਉਡਾਤੇ ਆ, ਮੌਸਮ ਥੋੜਾ ਜਿਹਾ ਸਾਫ਼ ਹੋਇਆ ਤਾਂ ਇਹ ਫਿਰਦੇ ਛੇ ਜਾਂਦੇ ਤੇ ਉਹ ਆ ਗਏ ਉੱਪਰ ਪੰਜ, ਛੇ ਪੰਜ ਗਿਆਰਾਂ ਕਬੂਤਰ ਉਡਾਤੇ ਆ ਮਿੱਤਰੋ, ਜਿਨ੍ਹਾਂ ਚ ਦੋ ਕਬੂਤਰੀਆਂ ਤੇ ਨੌ ਬੱਚੇ ਐ। ਤੇ ਬਾਕੀ ਓਕੇ ਹੈ, ਕਰੋ ਚੈੱਕ। ਉਡਣ ਦੋ ਇਹਨਾਂ ਨੂੰ, ਛਤਰੀਆਂ ਖੜੀਆਂ ਏ। ਤੇ ਆਪਾਂ ਚੱਲਦੇ ਹਾਂ ਹੁਣ ਮਿੱਤਰੋ ਨੀਚੇ। ਲੋ ਬਈ ਮਿੱਤਰੋ, ਕਬੂਤਰ ਫਿਰਦੇ ਆਪਣੇ ਬੱਚੇ ਕੱਢਤੇ ਸੀ ਅੱਜ ਤੀਜੀ ਚੌਥੀ ਉਡਾਈ, ਤੇ ਦੋ ਚਾਰ ਦਿਨ ਵਿੱਚ ਦੋ ਉਡਾਰੀਆਂ ਤਾਂ ਮੀਂਹ ਜੇ ਕਰਕੇ ਖਰਾਬ ਹੀ ਹੋ ਗਈਆਂ। ਰੈਗੂਲਰ ਕੱਢ ਨਹੀਂ ਹੁੰਦੇ, ਮੀਂਹ ਪੈਂਦਾ ਤਾਂ। ਅੱਜ ਮੌਸਮ ਜਿਹਾ ਥੋੜਾ ਜਿਹਾ ਧੁੱਪ ਜੀ ਆਈ ਹੈ ਤੇ ਕੱਢਤੇ ਆ ਬੱਚੇ ਤੇ ਫਿਰਦੇ ਆ ਫਿਰਦੇ। ਤੇ ਚੱਲਦੇ ਆ ਹੁਣ ਮਿੱਤਰੋ ਨੀਚੇ, ਦੇਖਦੇ ਆ ਸਾਢੇ ਗਿਆਰਾਂ ਵਜੇ ਕੱਢੇ, ਕਿੰਨਾ ਕੁ ਉੱਡਦੇ ਆ ਇਹ ਫਿਰਦੇ। ਤੇ ਹਾਂਜੀ ਲੋ ਬਾਈ ਮਿੱਤਰੋ, ਬੱਚੇ ਗਏ ਆ ਬੈਠ ਤੇ ਕਬੂਤਰਾਂ ਨੇ ਵੀ ਮਲੱਪ ਕੱਢਤੇ ਆ ਮਿੱਤਰੋ, ਕਰੋ ਚੈੱਕ। ਠੀਕ ਹੈ ਜੀ। ਤੇ ਬਾਕੀ ਉਹ ਦੇਖੋ ਕਿਵੇਂ ਲਟਕ ਰਹੇ ਮਲੱਪ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਕੱਢਤੇ ਆ ਮਲੱਪ ਮਿੱਤਰੋ ਕਬੂਤਰਾਂ ਨੇ, ਉਹ ਕਰੋ ਚੈੱਕ। ਠੀਕ ਹੈ ਜੀ। ਤੇ ਬਾਕੀ ਓਕੇ ਆ, ਬਸ ਹੁਣ ਰੱਖਦੇ ਆ ਮਿੱਤਰੋ ਇਹਨਾਂ ਨੂੰ ਦਾਣੇ, ਦਾਣੇ ਖਾ ਲੂੰਗੇ ਇਹ ਆਪਣਾ। ਆ ਪਏ ਆ ਦਾਣੇ ਇਹਨਾਂ ਦੇ। ਲਓ ਜੀ, ਲਓ ਵੀ ਮਿੱਤਰੋ, ਇਹਨਾਂ ਨੂੰ ਆ ਰੱਖਦੇ ਆ ਦਾਣੇ, ਤੇ ਬਾਕੀ ਬੱਚਿਆਂ ਨੂੰ ਵੀ ਕਰਦੇ ਆ ਬੰਦ, ਤੇ ਉਹਨਾਂ ਨੂੰ ਵੀ ਪਾ ਦਾਂਗੇ ਫਿਰ ਦਾਣੇ ਥੋੜੀ ਦੇਰ ਤੱਕ, ਪਹਿਲਾਂ ਇਹਨਾਂ ਨੂੰ ਖਾ ਲੈਣ ਦੋ। ਤੇ ਬਾਕੀ ਓਕੇ ਆ ਮਿੱਤਰੋ। ਤੇ ਅੱਜ ਲਾਤੀ ਆਪਾਂ ਨੇ ਮਲੱਪਾਂ ਦੀ ਦਵਾਈ, ਤੇ ਹੁਣ ਥੋੜੀ ਦੇਰ ਤੱਕ ਬਸ ਉੱਪਰ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾਉਂਦੇ ਆ। ਤੇ ਜੇ ਅੱਜ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ, ਲਵ you ਜਟੋ।